ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਆ ਤੁਹਾਡਾ ਸਾਰਿਆਂ ਦਾ ਅੱਜ ਦੀ ਵੀਡੀਓ ਦੇ ਵਿੱਚ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੀ ਵੀਡੀਓ ਆਪਣੀ ਕਿਸ ਟੌਪਿਕ ਦੇ ਬਾਰੇ ਵਿੱਚ ਆ, ਤੁਸੀਂ ਥੰਬਨੇਲ ਤੋਂ ਦੇਖ ਹੀ ਚੁੱਕੇ ਹੋਵੋਗੇ। ਹੁਣ ਆਪਾਂ ਬਿਨਾਂ ਟਾਈਮ ਵੇਸਟ ਕੀਤੇ ਵੀਡੀਓ ਦੇ ਵਿੱਚ ਅੱਗੇ ਵਧਦੇ ਹਾਂ ਤੇ ਵੀਡੀਓ 'ਚ ਅੱਗੇ ਵਧਣ ਤੋਂ ਪਹਿਲਾਂ ਮੇਰੀ ਤੁਹਾਡੇ ਅੱਗੇ ਇੱਕ ਛੋਟੀ ਜਿਹੀ ਰਿਕੁਐਸਟ ਆ ਵੀ ਅਗਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਆ ਕਰੋ ਤਾਂ ਕਿ ਤੁਹਾਡੇ ਕੋਲੇ ਇਦਾਂ ਦੀਆਂ ਵੀਡੀਓਜ਼ ਦੇ ਜਿਹੜੇ ਨੋਟੀਫਿਕੇਸ਼ਨ ਨੇ ਉਹ ਸਾਰਿਆਂ ਨੂੰ ਪਹਿਲਾਂ ਆ ਜਾਣ। ਤੇ ਵੀਡੀਓ ਨੂੰ ਦੂਜਿਆਂ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ ਕਿਉਂਕਿ ਇਹ ਵੀਡੀਓ ਸਾਰਿਆਂ ਤੱਕ ਪਹੁੰਚੇ ਹਨਾ, ਸਾਰਿਆਂ ਨੂੰ ਹੀ ਜੇ ਕੋਈ ਨਾ ਕੋਈ ਪ੍ਰੋਬਲਮ ਆ ਤਾਂ ਉਹਨਾਂ ਦੀ ਪ੍ਰੋਬਲਮ ਵੀ ਠੀਕ ਹੋ ਜਾਵੇ। ਤੇ ਅਗਲੀ ਗੱਲ ਆ ਵੀ ਵੀਡੀਓ ਨੂੰ ਪੂਰਾ ਦੇਖਿਆ ਕਰੋ, ਵਿੱਚ ਵਿਚਾਲੇ ਵੀਡੀਓ ਨਾ ਛੱਡਿਆ ਕਰੋ ਕਿਉਂਕਿ ਅੱਧੀ ਨੌਲੇਜ ਸਾਨੂੰ ਕਨਫਿਊਜ਼ਨ ਪੈਦਾ ਕਰ ਦਿੰਦੀ ਆ। ਜੇਕਰ ਤੁਸੀਂ ਪੂਰਾ ਪਤਾ ਕਰਨਾ ਚਾਹੁੰਦੇ ਹੋ ਤਾਂ ਵੀਡੀਓ ਨੂੰ ਐਂਡ ਤੱਕ ਬਣੇ ਰਿਹਾ ਕਰੋ। ਹੁਣ ਆਪਾਂ ਵੀਡੀਓ ਦੇ ਵਿੱਚ ਵਧਦੇ ਹਾਂ ਅੱਗੇ। ਇਹ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਗੱਲ ਕਰੂੰਗੀ ਵੀ ਜੇਕਰ ਤੁਹਾਡੇ ਸਰੀਰ ਦੇ ਵਿੱਚ ਕਿਤੇ ਵੀ ਦਰਦ ਹੁੰਦਾ ਜਾਂ ਕਿਸੇ ਦੇ ਵੀ ਹਨਾ ਦਰਦ ਹੁੰਦਾ ਆ ਤਾਂ ਤੁਸੀਂ ਉਸ ਜਗ੍ਹਾ ਤੇ ਹੱਥ ਰੱਖ ਕੇ ਆਹ ਸ਼ਬਦ ਦਾ ਜਾਪ ਕਰਨਾ ਆ ਤੇ ਉਹ ਜਾਪ ਕਰਨ ਤੋਂ ਬਾਅਦ ਤੁਹਾਡਾ ਦਰਦ ਆ ਜਿਹੜਾ ਉਹ ਗਾਇਬ ਹੋ ਜਾਊਗਾ। ਤੇ ਕਿਹੜਾ ਉਹ ਸ਼ਬਦ ਆ ਜਿਹੜਾ ਆਪਾਂ ਨੇ ਬੋਲਣਾ ਆ ਹੁਣ ਵੀਡੀਓ ਦੇ ਵਿੱਚ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਵੀਡੀਓ ਨੂੰ ਧਿਆਨ ਨਾਲ ਦੇਖਿਓ, ਸੁਣਿਓ ਤੇ ਸਮਝਿਓ। ਇਸ ਤੋਂ ਬਾਅਦ ਇਹਦੇ ਤੇ ਅਮਲ ਜ਼ਰੂਰ ਕਰਿਓ। ਇਹ ਜਿਹੜਾ ਮੈਂ ਤੁਹਾਨੂੰ ਅੱਜ ਜਾਪ ਦੱਸ ਰਹੀ ਆ, ਇਹ ਇੱਕ ਭੈਣ ਦੇ ਪਰਿਵਾਰ ਨੇ ਇਹਨੂੰ ਕਰਕੇ ਦੇਖਿਆ ਸੀ ਤੇ ਉਹਨਾਂ ਦਾ ਦੁੱਖ ਦੂਰ ਹੋਇਆ ਸੀ। ਇਹਦੇ ਉੱਪਰ ਤੁਸੀਂ ਵਿਸ਼ਵਾਸ ਜ਼ਰੂਰ ਰੱਖਿਓ ਕਿ ਤੁਸੀਂ ਠੀਕ ਜ਼ਰੂਰ ਹੋਵੋਗੇ, ਕਿਉਂਕਿ ਕਿਸੇ ਕੰਮ ਨੂੰ ਬਣਨ ਦੇ ਵਿੱਚ, ਕੰਮ ਨੂੰ ਠੀਕ ਹੋਣ ਦੇ ਵਿੱਚ ਜਿਹੜੀ ਸਭ ਤੋਂ ਅਹਿਮ ਕੜੀ ਹੁੰਦੀ ਆ ਉਹ ਸਾਡਾ ਵਿਸ਼ਵਾਸ ਹੁੰਦੀ ਆ। ਵਿਸ਼ਵਾਸ ਰੱਖਣਾ ਬਹੁਤ ਜ਼ਰੂਰੀ ਆ। ਜਿਹੜੇ ਕੰਮ ਨੂੰ ਅਸੀਂ ਪੂਰੇ ਵਿਸ਼ਵਾਸ ਤੇ ਭਾਵਨਾ ਦੇ ਨਾਲ ਕਰਦੇ ਆ ਉਹ ਹਮੇਸ਼ਾ ਠੀਕ ਹੁੰਦਾ। ਕਈ ਵਾਰ ਹੁੰਦਾ ਅਸੀਂ ਕਿਸੇ ਕੰਮ ਨੂੰ ਕਰ ਤਾਂ ਲੈਂਦੇ ਆ ਪਰ ਸਾਡੇ ਮਨ ਦੇ ਵਿੱਚ ਵਿਸ਼ਵਾਸ ਨਹੀਂ ਹੁੰਦਾ, ਅਸੀਂ ਸੋਚਦੇ ਰਹਿੰਦੇ ਆ ਵੀ ਪਤਾ ਨਹੀਂ ਇਹ ਕੰਮ ਬਣਨਾ ਜਾਂ ਨਹੀਂ ਹੁੰਦਾ, ਬਣਨਾ ਨਹੀਂ ਹੈਗਾ, ਸਾਡੀ ਭਾਵਨਾ ਨਹੀਂ ਹੁੰਦੀ। ਤਾਂ ਯਕੀਨ ਮੰਨਿਓ ਵੀ ਫਿਰ ਉਹ ਕੰਮ ਕਦੇ ਪੂਰਾ ਨਹੀਂ ਹੁੰਦਾ। ਇਸ ਕੰਮ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੀ ਸੋਚ ਦਾ ਪੋਜ਼ਿਟਿਵ ਹੋਣਾ ਜ਼ਰੂਰੀ ਆ, ਤੁਹਾਡੇ ਵਿਸ਼ਵਾਸ ਦਾ ਬਣਨਾ ਜ਼ਰੂਰੀ ਆ। ਤਾਂ ਉਹ ਭੈਣ ਕਹਿੰਦੀ ਆ ਵੀ ਕੁਝ ਕੁ ਮਹੀਨੇ ਪਹਿਲਾਂ ਮੈਨੂੰ ਐਵੇਂ ਲੱਗਿਆ ਵੀ ਮੇਰੇ ਪੇਟ ਦੇ ਵਿੱਚ ਕੋਈ ਚੀਜ਼ ਆ, ਜਿਵੇਂ ਆਪਾਂ ਕਹਿ ਦੋ ਵੀ ਕੋਈ ਗੱਠ ਟਾਈਪ। ਤਾਂ ਉਹ ਕਹਿੰਦੀ ਮੈਂ ਮੇਰੇ ਮੈਂ ਹਮੇਸ਼ਾ ਉਹਦੇ ਬਾਰੇ ਸੋਚਦੀ ਰਹਿਣਾ ਤੇ ਜਦੋਂ ਮੈਂ ਪਾਸਾ ਲੈ ਕੇ ਵੀ ਪੈਣਾ ਤਾਂ ਮੈਨੂੰ ਉਹ ਚੀਜ਼ ਮਹਿਸੂਸ ਹੁੰਦੀ ਸੀ। ਜਦੋਂ ਹੱਥ ਲਾਉਂਦੀ ਸੀ ਤਾਂ ਉਹਦੇ ਵਿੱਚ ਦਰਦ ਵੀ ਵੱਧਦਾ ਜਾਂਦਾ ਸੀ। ਉਹ ਕਹਿੰਦੀ ਮਨ ਦੇ ਵਿੱਚ ਆਉਂਦਾ ਹੁੰਦਾ ਸੀ ਵੀ ਇਹ ਕੀ ਬਣ ਗਿਆ, ਵੀ ਕੀ ਆ, ਵੀ ਉੱਦਾਂ ਜਿਵੇਂ ਲਾ ਲਓ ਵੀ ਸੌ ਤਰ੍ਹਾਂ ਦੀਆਂ ਗੱਲਾਂ ਫਿਰ ਮਨ 'ਚ ਆਉਣ ਲੱਗ ਜਾਂਦੀਆਂ ਨੇ। ਪਰ ਉਹ ਭੈਣ ਸਵੇਰੇ ਦੋ ਤੋਂ ਤਿੰਨ ਵਜੇ ਉੱਠ ਕੇ ਪਾਠ ਜ਼ਰੂਰ ਕਰਦੀ ਸੀ, ਉਹਨੂੰ ਬਾਣੀ ਤੇ ਵਿਸ਼ਵਾਸ ਤਾਂ ਪਹਿਲਾਂ ਤੋਂ ਹੀ ਸੀਗਾ। ਤੇ ਉਹ ਕਹਿੰਦੀ ਵੀ ਮੇਰੇ ਬਹੁਤ ਸਾਰੇ ਕੰਮ ਵੀ ਵਾਹਿਗੁਰੂ ਨੇ ਰਾਸ ਲਿਆਂਦੇ ਸੀਗੇ, ਜਿੰਨੀ ਮੈਂ ਲਾਈਫ ਦੇ ਵਿੱਚ ਔਖੀ ਸੀ ਤਾਂ ਪ੍ਰਮਾਤਮਾ ਨੇ ਹੀ ਪਹਿਲਾਂ ਤੋਂ ਵੀ ਮੇਰਾ ਸਾਥ ਦਿੱਤਾ ਸੀ। ਉਹ ਕਹਿੰਦੀ ਮੈਂ ਨੈੱਟ ਦੇ ਉੱਪਰ ਇੱਕ ਵੀਡੀਓ ਦੇਖੀ ਸੀ, ਬਹੁਤ ਸਾਰੇ ਲੋਕਾਂ ਨੇ ਇਹ ਚੀਜ਼ ਨੂੰ ਐਕਸਪੀਰੀਅੰਸ ਕੀਤਾ ਹੋਇਆ ਸੀ, ਵੀ ਮੈਂ ਦੇਖਦੀ ਸੁਣਦੀ ਰਹਿੰਦੀ ਸੀ ਇਹ ਗੱਲ ਬਾਰੇ ਵੀ ਜਿਹੜੇ ਲੋਕ ਬਾਬਾ ਦੀਪ ਸਿੰਘ ਜੀ ਦੇ ਅਸਥਾਨ ਤੇ ਜਾਂਦੇ ਸੀ, ਜਿਨ੍ਹਾਂ ਨੂੰ ਵੱਡੀਆਂ ਵੱਡੀਆਂ ਬਿਮਾਰੀਆਂ ਸੀ, ਉਹਨਾਂ ਦੀਆਂ ਉਹ ਠੀਕ ਹੋ ਗਈਆਂ, ਉਹਨਾਂ ਦੇ ਰੋਗ ਟੁੱਟ ਗਏ ਉਸ ਸਥਾਨ ਤੇ ਜਾਣ ਤੋਂ ਬਾਅਦ। ਉਹ ਕਹਿੰਦੀ ਵੀ ਉਹ ਲੋਕਾਂ ਨੇ ਉੱਥੇ ਦਵਾਈ ਖਾਣ ਦੇ ਨਾਲ ਨਾਲ ਇੱਕ ਚੀਜ਼ ਹੋਰ ਕੀਤੀ ਸੀ, ਉੱਥੇ ਹਾਜ਼ਰੀਆਂ ਵੀ ਭਰਦੇ ਹੁੰਦੇ ਸੀ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ, ਤੇ ਨਾਲ ਨਾਲ ਜਿਹੜੀ ਉੱਥੇ ਜੋਤ ਦਾ ਘਿਓ ਸੀ ਉਹ ਵੀ ਲਗਾਇਆ ਸੀ। ਉਹ ਕਹਿੰਦੀ ਵੀ ਜਦੋਂ ਪਰਮਾਤਮਾ ਨੇ ਅੱਗੇ ਮੇਰਾ ਇੰਨਾ ਸਾਥ ਦਿੱਤਾ ਵੀ ਹੁਣ ਮੈਨੂੰ ਵੀ ਵੀ ਉਹ ਟਾਈਮ ਆ ਗਿਆ, ਹੁਣ ਮੈਂ ਵੀ ਇਸ ਚੀਜ਼ ਨੂੰ ਐਕਸਪੀਰੀਅੰਸ ਕਰਕੇ ਦੇਖਾਂ ਤੇ ਮੈਂ ਵੀ ਫਿਰ ਅੱਗੇ ਵੀਡੀਓਜ਼ ਸਕਾਂ ਵੀ ਹਾਂ, ਇਸ ਇਹ ਇਸ ਤਰ੍ਹਾਂ ਕਰਨ ਦੇ ਨਾਲ ਇੱਦਾਂ ਹੁੰਦਾ ਆ। ਕਿਉਂਕਿ ਨਾ ਬੰਦਾ ਜਦੋਂ ਨੇੜੇ ਤੋਂ ਉਸ ਚੀਜ਼ ਨੂੰ ਐਕਸਪੀਰੀਅੰਸ ਨਹੀਂ ਕਰਦਾ, ਓਨਾ ਚਿਰ ਸਮਝ ਨਹੀਂ ਪਾਉਂਦਾ। ਉਹ ਕਹਿੰਦੀ ਵੀ ਜਿਹੜੀ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਜੋਤ ਲੱਗਦੀ ਆ, ਉਹਦਾ ਤਾਂ ਆਪਾਂ ਕਹਿ ਨਹੀਂ ਸਕਦੇ, ਉਹਦੇ ਵਿੱਚ ਤਾਂ ਇੰਨੀ ਸ਼ਕਤੀ, ਭਾਵਨਾ, ਸੰਗਤਾਂ ਦਾ ਪਿਆਰ ਹਨਾ ਵਿੱਚ, ਵੀ ਉਹ ਤਾਂ ਬਹੁਤ ਸ਼ਕਤੀਸ਼ਾਲੀ ਆ। ਤੇ ਉਹ ਕਹਿੰਦੀ ਵੀ ਮੈਂ ਘਰ ਵੀ ਬਾਬਾ ਦੀਪ ਸਿੰਘ ਜੀ ਦਾ ਨਾਮ ਲੈ ਕੇ ਜੋਤ ਲਾਉਂਦੀ ਆ, ਤਾਂ ਕੁਝ ਨਾ ਕੁਝ ਨਾ ਕੁਝ ਤਾਂ ਪਰਮਾਤਮਾ ਇਹਦੇ ਵਿੱਚ ਵੀ ਕਰਦੇ ਹੋਣਗੇ ਵੀ ਇਹਦੇ ਵਿੱਚ ਵੀ ਮੇਰਾ ਭਲਾ ਹੋ ਸਕਦਾ ਆ। ਉਹ ਕਹਿੰਦੀ ਵੀ ਪਰਮਾਤਮਾ ਤੇ ਵਿਸ਼ਵਾਸ ਹੋਇਆ ਵੀ ਉਹ ਮੇਰੇ ਤੇ ਮਿਹਰ ਕਰਨਗੇ, ਵੀ ਮੇਰੀਆਂ ਜਿਹੜੀਆਂ ਛੋਟੀਆਂ ਛੋਟੀਆਂ ਪ੍ਰੋਬਲਮਸ ਨੇ ਇਹਨਾਂ ਨੂੰ ਵੀ ਠੀਕ ਕਰ ਦੇਣਗੇ। ਉਹ ਕਹਿੰਦੀ ਮੈਂ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਦੇ ਵਿੱਚ ਘਰੇ ਜੋਤ ਲਾ ਕੇ ਅਰਦਾਸ ਕੀਤੀ ਕਿ ਬਾਬਾ ਜੀ, ਤੁਸੀਂ ਇੰਨੇ ਕੁ ਜਾਣੀ ਜਾਣ ਹੋ ਵੀ ਅਸੀਂ ਇੰਨੇ ਕੁ ਸਮਰੱਥ ਤਾਂ ਨਹੀਂ ਹੈਗੇ ਵੀ ਕਿਸੇ ਵੱਡੀ ਬਿਮਾਰੀ ਦਾ ਇਲਾਜ ਕਰਾ ਸਕੀਏ, ਵੀ ਤੁਸੀਂ ਚਾਹੋ ਤਾਂ ਸਭ ਕੁਝ ਹੋ ਸਕਦਾ ਹੈ, ਤੁਸੀਂ ਚਾਹੋ ਤਾਂ ਪਲਾਂ ਦੇ ਵਿੱਚ ਦੁੱਖ ਕੱਟ ਸਕਦੇ ਹੋ, ਵੀ ਤੁਹਾਨੂੰ ਅੱਜ ਤੋਂ ਮੈਂ ਹਾਜ਼ਰ ਨਾਜ਼ਰ ਮੰਨ ਕੇ ਤੁਹਾਡੀ ਜੋਤ ਦਾ ਘਿਓ ਮੈਂ ਆਪਦੇ ਉਸ ਸਰੀਰ ਦੇ ਅੰਗ ਤੇ ਲਾਊਂ ਜਿੱਥੇ ਮੈਨੂੰ ਤਕਲੀਫ ਆ, ਵੀ ਮੈਨੂੰ ਪੂਰਾ ਯਕੀਨ ਆ ਤੁਸੀਂ ਹੌਲੀ ਹੌਲੀ ਮੇਰੀ ਇਸ ਤਕਲੀਫ ਨੂੰ ਜੜ੍ਹ ਤੋਂ ਖਤਮ ਕਰ ਦੋਗੇ। ਤੇ ਉਹ ਭੈਣ ਕਹਿੰਦੀ ਵੀ ਮੇਰੀ ਮਾਂ ਨੂੰ ਤਾਂ ਮੇਰਾ ਫਿਕਰ ਸੀਗਾ, ਉਹਨੇ ਤਾਂ ਮੈਨੂੰ ਕਿਹਾ ਵੀ ਤੂੰ ਇੱਕ ਵਾਰੀ ਟੈਸਟ ਕਰਵਾ ਲਾ ਵੀ ਕੀ ਚੀਜ਼ ਆ, ਪਰ ਭੈਣ ਕਹਿੰਦੀ ਵੀ ਮੈਨੂੰ ਖੁਦ ਨੂੰ ਇੰਨਾ ਕੁ ਜ਼ਿਆਦਾ ਯਕੀਨ ਹੋ ਗਿਆ, ਕਹਿੰਦੀ ਮੈਂ ਕਿਹਾ ਵੀ ਨਹੀਂ, ਜਦੋਂ ਬਾਬਾ ਦੀਪ ਸਿੰਘ ਜੀ ਦੇ ਉੱਤੇ ਹੀ ਭਰੋਸਾ ਕਰ ਲਿਆ, ਉਹਨਾਂ ਦੀ ਕਿਰਪਾ ਹੋਈ ਤਾਂ ਵੱਡੇ ਵੱਡੇ ਰੋਗ ਚੁਟਕੀਆਂ 'ਚ ਖਤਮ ਕਰ ਦੇਣਗੇ। ਉਹ ਭੈਣ ਕਹਿੰਦੀ ਵੀ ਮੈਂ ਦੋ ਵਾਰੀ ਰੋਜ਼ ਲਾਉਣਾ ਘਿਓ ਜਿੱਥੇ ਮੈਨੂੰ ਤਕਲੀਫ ਸੀ, ਤੇ ਮੈਂ ਰੋਜ਼ ਇਹੀ ਅਰਦਾਸ ਕਰਨੀ ਕਿ ਬਾਬਾ ਦੀਪ ਸਿੰਘ ਜੀ, ਮੈਂ ਤੁਹਾਨੂੰ ਹਾਜ਼ਰ ਨਾਜ਼ਰ ਮੰਨ ਕੇ ਇਹ ਜੋਤ ਦੇ ਘਿਓ ਨੂੰ ਮੈਂ ਆਪਣੇ ਸਰੀਰ ਦੇ ਉੱਤੇ ਲਾ ਰਹੀ ਹਾਂ, ਤੁਸੀਂ ਮਿਹਰ ਜ਼ਰੂਰ ਕਰੋਗੇ, ਮੇਰੇ ਦੁੱਖ ਨੂੰ ਦੂਰ ਜ਼ਰੂਰ ਕਰੋਗੇ। ਵੀ ਮੈਨੂੰ ਕੀ ਤਕਲੀਫ ਆ ਮੈਨੂੰ ਇਹ ਵੀ ਨਹੀਂ ਪਤਾ, ਵੀ ਨਾ ਮੈਂ ਟੈਸਟ ਕਰਾਉਣੇ ਆ, ਕਿਉਂਕਿ ਮੈਨੂੰ ਤੁਹਾਡੇ ਤੇ ਯਕੀਨ ਆ। ਉਹ ਕਹਿੰਦੀ ਮੈਂ ਇੱਦਾਂ ਹੀ ਕਰਦੀ ਰਹੀ, ਵੀ ਤੁਸੀਂ ਯਕੀਨ ਮੰਨਿਓ ਹੁਣ ਤੱਕ ਮੈਨੂੰ ਉਹਦੀ ਕੋਈ ਤਕਲੀਫ ਨਹੀਂ, ਤੇ ਮੈਂ ਮੁੜ ਕੇ ਉਸ ਚੀਜ਼ ਤੇ ਕਦੇ ਹੱਥ ਵੀ ਨਹੀਂ ਲਾ ਕੇ ਦੇਖਿਆ, ਮੈਨੂੰ ਲੋੜ ਵੀ ਨਹੀਂ ਪਈ। ਸੋ ਉਹ ਭੈਣ ਉਸ ਤਕਲੀਫ ਤੋਂ ਬਿਲਕੁਲ ਮੁਕਤ ਹੋ ਗਈ ਤੇ ਅੱਜ ਤੱਕ ਉਹਨੂੰ ਕੋਈ ਪ੍ਰੋਬਲਮ ਨਹੀਂ ਹੋਈ, ਕਦੇ ਉਹਦੇ ਦਰਦ ਨਹੀਂ ਹੋਇਆ ਤੇ ਕੁਝ ਵੀ ਉਹਨੂੰ ਮਹਿਸੂਸ ਨਹੀਂ ਹੋਇਆ, ਕਿਉਂਕਿ ਉਹਨੂੰ ਮੁੜ ਕੇ ਹੱਥ ਲਾਉਣ ਦੀ ਉਹ ਲੋੜ ਨਹੀਂ ਪਈ, ਕਿਉਂਕਿ ਉਹਨੂੰ ਤਕਲੀਫ ਨਹੀਂ ਹੋਈ। ਤੇ ਉਹ ਕਹਿੰਦੀ ਮੈਂ ਚਾਹੇ ਸੱਜੇ ਪਾਸੇ ਪਵਾਂ ਚਾਹੇ ਖੱਬੇ ਪਾਸੇ, ਮੈਨੂੰ ਮੁੜ ਕੇ ਕਦੇ ਕੋਈ ਤਕਲੀਫ ਨਹੀਂ ਹੋਈ। ਤੇ ਉਹਨਾਂ ਦੇ ਹੋਰ ਵੀ ਬਹੁਤ ਸਾਰੇ ਫੈਮਿਲੀ ਮੈਂਬਰਸ ਨੇ ਇਹੀ ਜੋਤ ਦੇ ਘਿਓ ਨੂੰ ਲਾ ਕੇ ਆਪਦੇ ਦੁੱਖਾਂ ਨੂੰ ਦੂਰ ਕਰ ਲਿਆ। ਸੋ ਭੈਣ ਕਹਿੰਦੀ ਵੀ ਤੁਸੀਂ ਸਾਰੇ ਵੀ ਇਸ ਚੀਜ਼ ਨੂੰ ਅਪਣਾ ਸਕਦੇ ਹੋ, ਜੇਕਰ ਤੁਸੀਂ ਦਵਾਈ ਵੀ ਖਾਂਦੇ ਹੋ, ਦਵਾਈ ਵੀ ਖਾਓ, ਪਰ ਬਾਬਾ ਦੀਪ ਸਿੰਘ ਜੀ ਦੀ ਜੋਤ ਦਾ ਘਿਓ ਜ਼ਰੂਰ ਉਸ ਜਗ੍ਹਾ ਤੇ ਲਾਓ ਜਿਸ ਅੰਗ ਤੇ ਤੁਹਾਨੂੰ ਤਕਲੀਫ ਆ। ਮੈਂ ਉਮੀਦ ਕਰਦੀ ਹਾਂ ਵੀ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਊ। ਵੀਡੀਓ ਵਧੀਆ ਲੱਗੀ ਆ, ਵੀਡੀਓ ਨੂੰ ਲਾਈਕ ਤੇ ਦੂਜਿਆਂ ਨਾਲ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਬਹੁਤ ਸਾਰੀ ਦੁਖੀ ਦੁਨੀਆ ਆ, ਹਰੇਕ ਕੋਲੇ ਪੈਸੇ ਨਹੀਂ ਹੁੰਦੇ ਇਲਾਜ ਕਰਵਾਉਣ ਦੇ, ਬਹੁਤ ਸਾਰੇ ਪਰਿਵਾਰ ਇੱਦਾਂ ਦੇ ਨੇ। ਸੋ ਵੀਡੀਓ ਨੂੰ ਦੂਜਿਆਂ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।